ਬੱਚਾ ਆਇਆ ਦੀ 12th ਪਾਸ ਕਰਕੇ ਹਟਿਆ ਸੀਗਾ ਇਹ ਰਾਮਪੁਰ ਤੋਂ ਜੀ ਮੈਡਮ ਜੀਗੀ ਸੁਖਵਾਲ ਕੌਰ ਤੇ ਆਪਣੇ ਜਟਾਣੇ ਸਿਖੂ ਚੜਾਉਂਦੀ ਹੈ ਜੀ ਇਹਦੇ ਨਾਲ ਕਿਤੇ 2-3 ਮਹੀਨੇ ਤੋਂ ਰੇਸ਼ਨ ਚੱਲਦੇ ਨੇ ਬਾਕੀ ਜਿਹੜਾ ਇਹਨਾਂ ਦਾ ਦਿਓਰ ਆ ਜੀ ਹੈਪੀ ਤੇ ਇਹਨਾਂ ਦਾ ਘਰ ਵਾਲਾ ਇਹ ਜੀ 3-4 ਦਿਨਾਂ ਤੋਂ ਧਮਕੀਆਂ ਮਾਰ ਰਹੇ ਨੇ ਬੱਚੇ ਨੂੰ ਮਰੇ ਨੂੰ ਆਉਂਗੇ ਆਲ ਮਾਰ ਮਾਰ ਕੇ ਉਹਨੂੰ ਪਈ ਗਏ ਨੇ ਕਹਿੰਦੇ ਨਹੀਂ ਤਾਂ ਤੂੰ ਆਪ ਆਪਣਾ ਸੈੱਟ ਕਰ ਲੈ ਨਹੀਂ ਤੇਰਾ ਅਸੀਂ ਕਰ ਦਾਂਗੇ ਦਰੋਂ ਆਉਂਦੇ ਸੀਗੇ ਚਾਰ ਬਾਕੇ ਕੋੜ ਕੋੜ ਰਾਤੋਂ ਜਿਹੜੇ ਕਟਾਣੀ ਵਾਲੇ ਪੁਲ ਤੇ ਆ ਗਏ ਉਹਨੂੰ ੱੱਕਾ ਦੇ ਕੇ ਮੋਟਰਸਾਈਕਲ ਤੋਂ ਆਪ ਛਾਲ ਮਾਰ ਲਈ ਜ਼ਹਿਰ ਦੇ ਵਿੱਚ ਛਾਲ ਮਾਰ ਲਈ ਉਹ ਡਰੇ ਇੰਨਾ ਗਿਆ ਸੀਗੇ ਧਮਕੀਆਂ ਉਹਨੂੰ ਐ ਜਿਹੀਆਂ ਮਾਰਦੇ ਸੀਗੇ ਕਿ ਤੈਨੂੰ ਅਸੀਂ ਐ ਕਰ ਦਾਂਗੇ ਤੈਨੂੰ ਅਸੀਂ ਆਓ ਕਰ ਦਾਂਗੇ ਬਸ ਇਨੇ ਜਿਹੜੀ ਡਰ ਦੇ ਵਿੱਚ ਪੈ ਗਿਆ ਸੀ ਉਹਨੇ ਕੋਈ ਗੱਲ ਵੀ ਨਹੀਂ ਕੀਤੀ ਕਿਸੇ ਕੋ ਸਾਡੇ ਕੋਲ ਇਹ ਜਿਹੜੀ ਗੱਲ ਦਾ ਮਾਰਾਈ ਉਹ ਉਹ ਤਾਂ ਖੁਸ਼ੀ ਕਰਦੇ ਪਹਿਲਾਂ ਇਹ ਪਤਾ ਲੱਗਣਾ ਚਾਹੀਦਾ ਆਪਾਂ ਨੂੰ ਵੀ ਹੁਣ ਆਪਾਂ ਨੂੰ ਵੀ ਡਰ ਲੱਗਣ ਲੱਗਿਆ ਵੀ ਬੱਚਿਆਂ ਨੂੰ ਸਕੂਲ 'ਚ ਭੇਜ ਨਹੀਂ ਸਕਦੇ ਆਪਾਂ ਹੁਣ ਜਦੋਂ ਮੈਡਮ ਇਹ ਕਲਾਸਾਂ ਦਿੰਦੀਆਂ ਨੇ ਸਕੂਲ 'ਚ ਬੁਲਾ ਕੇ ਬੱਚਿਆਂ ਨੂੰ ਵੀ ਕਿੱਦਾਂ ਕਿਸੇ ਨੂੰ ਕਿਵੇਂ ਕਿਸੇ ਨਾਲ ਰਿਲੇਸ਼ਨ ਬਣਾਈ ਦੇਣੇ ਜਦੋਂ ਮੈਡਮ ਟੀਚਰ ਹੀ ਆਪਣੇ ਬੱਚੇ ਨਾਲ ਰਿਲੇਸ਼ਨ ਬਣਾਉਣ ਲੱਗੀ ਫਿਰ ਬੱਚੇ ਹਨ ਕਿੱਥੋਂ ਸੂਚਿ ਭੇਜਿਆ ਜੋ ਅੱਜ ਦਾ ਹੀ ਮੈਡਮ ਨੇ ਕੀਤਾ ਕੱਲ ਨੂੰ ਕੋਈ ਸਰ ਵੀ ਕਰੂਗਾ ਜੀ ਕੀ ਨਾਮ ਆਜੀ ਤੁਹਾਡਾ ਮੇਰਾ ਨਾਮ ਰਣਜੀਤ ਸਿੰਘ ਆ ਜੀ ਸਰ ਜੀ ਇੱਥੇ ਕੀ ਹੋਇਆ ਤੁਹਾਡੇ ਨਾਲ ਤੁਹਾਡੇ ਨਾਲ ਜੀ ਮੇਰਾ ਬੱਚਾ ਆਇਆ ਸੀ ਪਲੱਸ 2 ਪਾਸ ਕਰਕੇ ਹਟਿਆ ਸੀਗਾ ਇਹ ਰਾਮਪੁਰ ਤੋਂ ਜੀ ਮੈਡਮ ਸੀਗੀ ਸੁਖਵਾਲ ਕੌਰ ਤੇ ਆਪਣੇ ਜਟਾਣੇ ਸਕੂਲ ਚ ਪੜਾਉਂਦੀ ਹੈ ਜੀ ਇਹਦੇ ਨਾਂ ਕਿਤੇ ਉਹ ਤਾਂ ਨੰਨੇ ਮਹੀਨੇ ਤੋਂ ਰਿਲੇਸ਼ਨ ਚੱਲਦੇ ਨੇ ਤੇ ਜੀ ਬਾਕੀ ਇਹ ਚੈਟ ਝੂਠ ਵੀ ਕਰਦੇ ਸੀ ਕੁਲਜ਼ਰੇ ਨੂੰ ਤੇ ਮੈਸੇਜ ਮੂਸੇਬ بھیਜਦੇ ਸੀਗੇ ਬਾਕੀ ਜਿਹੜਾ ਇਹਨਾਂ ਦਾ ਤੇ ਹੋਰ ਆ ਜੀ ਹੈਪੀ ਤੇ ਕਿਨਾਂ ਦਾ ਘਰ ਵਾਲਾ ਇਹ ਜੀ ਤਿੰਨ ਚਾਰ ਦਿਨਾਂ ਤੋਂ ਧਮਕੀਆਂ ਮਾਰ ਰਹੇ ਨੇ ਬੱਚੇ ਨੂੰ ਮਰਨ ਤੇ ਘਰੇ ਤਾਂ ਉਹਨੇ ਕੋਈ ਗੱਲ ਨਹੀਂ ਕੀਤੀ ਹੈਗੀ ਧਮਕੀਆਂ ਮਾਰ ਮਾਰ ਕੇ ਉਹਨੂੰ ਕਹੀ ਗਏ ਨੇ ਕਹਿੰਦੇ ਨਹੀਂ ਤਾਂ ਤੂੰ ਆਪ ਆਪਣਾ ਵੀ ਸੈਟ ਕਰ ਲੈ ਨਹੀਂ ਤੇਰਾ ਅਸੀਂ ਕਰ ਦਾਂਗੇ ਸਾਰੀਆਂ ਆਪਣੇ ਫੋਨ ਦੇ ਵਿੱਚ ਵੀ ਰਿਕਾਰਡ ਹੋਏ ਨੇ ਜੀ ਤੇ ਬਾਕੀ ਸਾਰਾ ਸਾਰੇ ਪ੍ਰੂਫ ਆਪਣੇ ਫੋਨ ਦੇ ਵਿੱਚ ਨੇ ਜੀ ਆਪਾਂ ਨੂੰ ਜੀ ਪੁਲਿਸ ਪ੍ਰਦਾਸਨਤ ਕੋਲੋਂ ਕਟਾਣੀ ਆਪਣੀ ਰਿਪੋਰਟ ਕਰਾਈ ਆ ਆਪਣਾ ਪੂਰਾ ਇਨਸਾਫ ਹੋਣਾ ਚਾਹੀਦਾ ਜੀ ਇਹ ਨਹੀਂ ਤਾਂ ਜੀ ਕੱਲ ਨੂੰ ਕੋਈ ਹੋਰ ਬੱਚੇ ਨਾਲ ਵੀ ਐਜੀ ਗੱਲਬਾਤ ਹੋ ਸਕਦੀ ਆ ਮੇਰੀ ਤਾਂ ਜੀ ਹੁਣ ਦੁਨੀਆ ਹੀ ਜਾੜਤੀ ਇਹਨਾਂ ਨੇ ਕਿੰਨੇ ਬੱਚੇ ਤੁਹਾਡੇ ਕੋਲ ਦੋ ਤਿੰਨ ਬੱਚੇ ਨੇ ਜੀ ਦੋ ਮੁੰਡੇ ਨੇ ਇੱਕ ਕੁੜੀ ਆ ਜੀ ਕੀ ਕੰਮ ਹੁਣੇ ਪੜ ਕੇ ਹਟਿਆ ਸੀ ਇਹ ਪੜ ਕੇ ਹਟਿਆ ਸੀਗਾ ਜੀ ਇਹ ਟਰੈਕਟਰੇ ਚਲਾਉਣ ਦਾ ਵਾਲਾ ਸ਼ਮਕੀ ਸੀਗਾ ਡਰਾਈਵਰੀ ਦਾ ਜੀ ਟਰੈਕਟਰ ਚਲਾਉਂਦਾ ਸੀਗਾ ਜੀ ਇਹ ਚਾਰ ਪਾਉਣ ਗਏ ਸੀ ਕੋਟ ਕੰਗੂਰਾ ਹੈ ਜੀ ਇਹ ਉੱਥੋਂ ਆ ਰਹੇ ਸੀਗੇ ਜਿਹੜੇ ਪਹਿਲਾਂ ਹੀ ਸਕੂਲ ਦੇ ਵਿੱਚ ਸੀਗੇ ਮੈਡਮ ਨਾਲ ਕੁਝ ਇਹ ਪਹਿਲਾਂ ਹੀ ਸੰਬੰਧ ਸੀਗੇ ਜੀ ਐਡਮ ਨਾਲ ਸਾਨੂੰ ਜਣੀ ਵੈਸੇ ਪਤਾ ਨਹੀਂ ਸੀ ਇਹਦੇ ਨਾਲ ਦੇ ਜਿਹੜੇ ਬੱਚੇ ਨੇ ਇਹਦੇ ਨਾਲ ਰਹਿੰਦੇ ਸੀਗੇ ਹੁਣ ਦੱਸ ਰਹੇ ਨੇ ਕਹਿੰਦੇ ਬਹੁਤ ਤਿੰਨ ਚਾਰ ਮਹੀਨਿਆਂ ਤੋਂ ਵੀ ਗੱਲ ਚੱਲਦੀ ਆਉਂਦੀ ਹੈ ਇਹਨਾਂ ਦੀ ਸਕੂਲ ਚ ਪੜਦੇ ਸੀ ਹਾਂਜੀ ਸਕੂਲ ਪੜਦੇ ਅੱਛਾ ਹਾਂ ਤੇ ਹੁਣ ਕੀ ਮੰਗ ਕਰਦੇ ਤੁਸੀਂ ਅਸੀਂ ਤਾਂ ਮੰਗ ਇਹ ਹੀ ਕਰਦੇ ਆਂ ਜੀ ਵੀ ਸਾਡੇ ਨਾਲ ਪੂਰਾ ਇਨਸਾਫ ਹੋਣਾ ਚਾਹੀਦਾ ਕੋਈ ਸਾਡੇ ਤੇ ਕਿਸੇ ਕਿਸਮ ਦਾ ਦਬਾਅ ਨਾ ਪਾਇਆ ਜਾਵੇ ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿ ਸਕਦੇ ਆਂ ਵੀ ਇਹ ਤਾਂ ਗਰੀਬ ਬੰਦੇ ਆ ਜੀ ਇਹ ਬੰਦੇ ਤਕੜੇ ਨੇ ਤੇ ਇਹਦੇ ਘਰ ਵਾਲਾ ਵੀ ਨੌਕਰੀ ਕਰਦਾ ਜੀ ਇਹ ਵੀ ਨੌਕਰੀ ਕਰਦੀ ਆਂ ਕਾਂ ਇਹਦਾ ਦਿਓਰ ਆ ਜੀ ਉਹ ਵਾਈਡ ਲੈਟ ਦਾ ਕੋਰਸ ਕਰਾਉਂਦਾ ਬੱਚਿਆਂ ਨੂੰ ਉਹਨੇ ਤਾਂ ਵੀ ਕਈ ਦਿਨ ਧਮਕੀਆਂ ਮਾਰੀ ਗਿਆ ਇਹਨੂੰ ਦਾ ਜਿਹੜਾ ਦਿਓਰ ਆ ਜੀ ਹੁਣ ਮੁੰਡਾ ਕੀ ਤੁਹਾਨੂੰ ਕਿ ਮੈਨੂੰ ਪਤਾ ਲੱਗਿਆ ਜੀ ਉਹਨੇ ਕੀ ਕੀਤਾ ਇਹ ਸਾਡਾ ਜੀ ਭਾਣਜਾ ਸੀਗਾ ਨਾਲ ਉਧਰੋਂ ਆਉਂਦੇ ਸੀਗੇ ਚਾਰ ਬਾਕੇ ਕੋੜ ਮੂਰ ਆਇਤੋਂ ਜਦ ਇਹ ਕਟਾਣੀ ਵਾਲੇ ਪੁਲਸੇ ਆ ਗਏ ਉਹਨੂੰ ਧੱਕਾ ਦੇ ਕੇ ਮੋਟਰਸਾਈਕਲ ਤੋਂ ਆਪ ਛਾਲ ਮਾਰੀ ਕਾਜੇ ਮਾਰੀ ਇਹ ਬਾਰਸ ਦੀ ਗੱਲ ਆ ਜੀ ਨਹੀਂ ਕਾਜੇ ਛਾਲ ਮਾਰਿਆ ਨਹਿਰ ਦੇ ਵਿੱਚ ਛਾਲ ਮਾਰ ਲਈ ਪਹਿਲੀ ਗੱਲ ਗੱਲ ਦੀ ਗੱਲ ਆ ਜੀ ੜੜਕੇ ਤੇ ਜੀ ਹੁਣ ਜਿਹੜੀ ਲਾਸ਼ ਡੱਬ ਗਈ ਜਾਂ ਨਹੀਂ ਨਹੀਂ ਲੱਭੀ ਨਹੀਂ ਇਹ ਜੇ ਬੰਦੇ ਆਪਣੇ ਮਿਠਾਏ ਹੋਏ ਨੇ ਪੁਲਾਂ ਤੇ ਕੋਰਤਲੀ ਦੇ ਪੁਰ ਦੇ ਮੇਨ ਪੁਲਾ ਜਿਹੜਾ ਜਿੱਥੋਂ ਆਪਣੀ ਤਨ ਨਹਿਰਾਂ ਪਾਰਦੀਆਂ ਨੇ ਉੱਥੇ ਆਪਣੇ ਬੰਦੇ ਬੈਠੇ ਨੇ ਤੁਸੀਂ ਦੇਖੀਏ ਜੀ ਉਹ ਮੋਬਾਈਲ ਦੇ ਵਿੱਚ ਜਾਂ ਕੁਝ ਜਿਹੜਾ ਵੀ ਚੈਟ ਚੂਟ ਕਰ ਉਹ ਦੱਸ ਕੇ ਗਿਆ ਜੀ ਸਾਰਾ ਕੁਝ ਆ ਮੇਰੇ ਭਾਨ ਜੇ ਨੂੰ ਵੀ ਮੋਬਾਈਲ ਦੇ ਵਿੱਚ ਸਭ ਕੁਝ ਆ ਤੁਸੀਂ ਆਪਦਾ ਹੱਲ ਕਰ ਲਿਓ ਉਹ ਡਰੇ ਇੰਨਾ ਗਿਆ ਸੀਗਾ ਜੀ ਧਮਕੀਆਂ ਉਹਨੂੰ ਐ ਜਿਹੀਆਂ ਮਾਰਦੇ ਸੀਗੇ ਕਿ ਤੈਨੂੰ ਅਸੀਂ ਐ ਕਰ ਦਾਂਗੇ ਤੈਨੂੰ ਅਸੀਂ ਉਹ ਕਰ ਦਾਂਗੇ ਬਸ ਇੰਨੇ ਜਣੀ ਡਰ ਦੇ ਵਿੱਚ ਪੈ ਗਿਆ ਸੀ ਉਹਨੇ ਕੋਈ ਗੱਲ ਵੀ ਨਹੀਂ ਕੀਤੀ ਕਿਸੇ ਕੋ ਸਾਡੇ ਕੋਲ ਇਹ ਜਣੀ ਗੱਲ ਦਾ ਮਾਰਾ ਯੋ ਕੋ ਤਾਂ ਖੁਸ਼ੀ ਕਰਦੇ ਆਂ ਜੀ ਨਮਾ ਤੁਹਾਡਾ ਜੀ ਮੇਰਾ ਮਨਤਾ ਜੀ ਬਤਾਈ ਕੀ ਲੱਗਦਾ ਦੀਦੀਰਾ ਤੁਹਾਡਾ ਜੀ ਨੇ ਉਡੀਜਾ ਸੀ ਮੇਰਾ ਕੀ ਮੰ ਕਰ ਜੋ ਕੀ ਹੋਇਆ ਕਾਰਨ ਕੀ ਰਹਿ ਗਏ ਇਹ ਸਰ ਸਕੂਲ ਦੇ ਜਦੋਂ ਰਿਜ਼ਲਟ ਹੋ ਗਿਆ ਤੇ ਮੈਡਮ پڑھਦੀ ਸੀ ਇਹਨਾਂ ਦੇ ਸਕੂਲ ਦੇ ਵਿੱਚ ਸੁਖਪਾਲਪੁਰ ਮਤਲਬ ਵੀ ਉਹ ਨਾ ਉਹਨੇ ਆਪਣੇ ਚੰਗਲ ਚ ਇਹਨੂੰ ਫਸਾਇਆ ਇਹਨੂੰ ਬੇਟੇ ਨੂੰ ਹਣੇ ਤਾਂ ਬੱਚਾ ਸੀ ਇਹਨੂੰ ਤਾਂ ਕੁਝ ਪਤਾ ਨਹੀਂ ਉਹ ਤਾਂ 35 37 ਸਾਲ ਦੀ ਸੀ ਕਿੱਥੇ ਇਹਨੂੰ ਹਲੇ 19ਵਾਂ ਲਾ ਕੇ 20ਵਾਂ ਪੂਰਾ ਹੋਇਆ ਉਹਨੇ ਬੱਚੇ ਦੇ ਤਾਂ ਦਿਮਾਗ 'ਚ ਕੁਝ ਨਹੀਂ ਸੀ ਉਹਨੇ ਇਹਨੂੰ ਫਸਾਇਆ ਆਪਣੇ ਚੰਗਲ 'ਚ ਵਧੀਆ ਗੱਲ ਆ ਜੀ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਆਪਾਂ ਨੂੰ ਵੀ ਹੁਣ ਆਪਾਂ ਨੂੰ ਵੀ ਡਰ ਲੱਗਣ ਲੱਗ ਗਿਆ ਵੀ ਬੱਚਿਆਂ ਨੂੰ ਸਕੂਲ 'ਚ ਭੇਜ ਨਹੀਂ ਸਕਦੇ ਆਪਾਂ ਹੁਣ ਜਦੋਂ ਮੈਡਮਾਂ ਇਹ ਕਲਾਸਾਂ ਦਿੰਦੀਆਂ ਨੇ ਸਕੂਲ 'ਚ ਬੁਲਾ ਕੇ ਬੱਚਿਆਂ ਨੂੰ ਵੀ ਕਿੱਦਾਂ ਕਿਸੇ ਨੂੰ ਕਿਵੇਂ ਕਿਸੇ ਨਾਲ ਰਿਲੇਸ਼ਨ ਬਣਾਈਦੇ ਨੇ ਜਦੋਂ ਮੈਡਮ ਟੀਚਰ ਹੀ ਆਪਣੇ ਬੱਚੇ ਨਾਲ ਰਿਲੇਸ਼ਨ ਬਣਾਉਣ ਲੱਗ ਗਈ ਫਿਰ ਬੱਚਿਆਂ ਨੂੰ ਕਿੱਥੋਂ ਸਕੂਲ 'ਚ ਭੇਜਿਆ ਜੋ ਅੱਜ ਤਾਂ ਇਹ ਮੈਡਮ ਨੇ ਕੀਤਾ ਕੱਲ੍ਹ ਨੂੰ ਕੋਈ ਸਰ ਵੀ ਕਰੂਗਾ ਜੀ ਹੈ ਕਿ ਨਹੀਂ ਕੱਲ੍ਹ ਨੂੰ ਫਿਰ ਤਾਂ ਕੁੜੀਆਂ ਵੀ ਨਹੀਂ ਸੇਫ ਹੈਗੀਆਂ ਸਕੂਲ 'ਚ ਜਦੋਂ ਅੱਜ ਕੱਲ ਦੀ ਜਨਰੇਸ਼ਨ ਚ ਮੁੰਡੇ ਨਹੀਂ ਸੇਫ ਫਿਰ ਕੁੜੀਆਂ ਸੇਫ ਹੋ ਜਾਣਗੀਆਂ ਅਸੀਂ ਤਾਂ ਇਹ ਹੀ ਮੰਗ ਕਰਦੇ ਹਾਂ ਸਾਡਾ ਬੱਚਾ ਗਿਆ ਨਾ ਜਿਹੜਾ ਇਹ ਮੈਡਮ ਨੇ ਉਹਦੇ ਨਾਲ ਗਲਤ ਕੀਤਾ ਤਾਂ ਤਾਨੂੰ ਵੀ ਬੰਦੇ ਪਿੱਛੇ ਬੰਦਾ ਹੀ ਚਾਹੀਦਾ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ ਜਿਵੇਂ ਉਹਨੇ ਸਾਡੇ ਨੂੰ ਮਾਰਿਆ ਓਵੇਂ ਸਾਨੂੰ ਵੀ ਉਹਦੀ ਲਾਸਟ ਚਾਹੀਦੀ ਆ ਅਸੀਂ ਉਹਨੂੰ ਨਾਲ ਪਾਉਣਾ ਹੈਗਾ ਜੀ ਅਸੀਂ ਹੋਰ ਕੁਝ ਨਹੀਂ ਮੰਗਦੇ ਹੈਗੇ ਇਨਸਾਫ ਕੋਈ ਨਹੀਂ ਸਾਨੂੰ ਚਾਹੀਦਾ ਬਸ ਸਾਨੂੰ ਉਹ ਮੈਡਮ ਉਹਦੇ ਨਾਲ ਫੁਕਣੀ ਚਾਹੀਦੀ ਆ ਨੇ ਕੀ ਲੱਗਦਾ ਜਿਹੜੇ ਸਕੂਲ ਦੇ ਵਿੱਚ ਬੱਚੇ ਦਾ ਤੁਸੀਂ ਕੋਈ ਲੱਗਿਆ ਵੀ ਮੈਡ ਬਣਾ ਰਹੀ ਸੀ ਜਦੋਂ ਸਾਨੂੰ ਕੁਝ ਨਹੀਂ ਸੀ ਪਤਾ ਸਰਕਾਰ ਦੇ ਵਿੱਚ ਸਾਨੂੰ ਹੁਣ ਪਤਾ ਲੱਗ ਰਿਹਾ ਬਾਹਰ ਸਾਰਿਆਂ ਨੂੰ ਪਤਾ ਸੀ ਸਾਨੂੰ ਉਹ ਆਪਣੇ ਦੋਸਤਾਂ ਨਾਲ ਗੱਲਾਂ ਕਰਦਾ ਸੀ ਉਹ ਦੋਸਤ ਹੁਣ ਦੱਸ ਰਹੇ ਨੇ ਸਾਨੂੰ ਆ ਕੇ ਜਦੋਂ ਉਹਨੇ ਮਤਲਬ ਨਹਿਰ ਦੇ ਵਿੱਚ ਛਾਲ ਮਾਰੀ ਆ ਉਸ ਟਾਈਮ ਵੀ ਉਹਨੂੰ ਧਮਕੀਆਂ ਆਈਆਂ ਨੇ ਉਹਦੇ ਫੋਨ ਦੇ ਵਿੱਚ ਸਾਰਾ ਕੁਝ ਰਿਕਾਰਡ ਆ ਜੀ ਰਿਕਾਰਡ ਵੀ ਕੀਤਾ ਹੋਇਆ ਵਿੱਚ ਫਰੂਪ ਵੀ ਸਾਰੇ ਪੈਨੇ ਉਹਨੇ ਜਦ ਡਿਗਣ ਲੱਗਿਆ ਉਹਨੇ ਫੋਨ ਰੱਖਿਆ ਉਹ ਮੁੰਡਾ ਸੀ ਸਾਡਾ ਭਾਂਜਾ ਨਾਲ ਮਤਲਬ ਉਹਨੂੰ ਤੱਕਾ ਦੇ ਕੇ ਉਹਨੇ ਛਾਲ ਮਾਰੀਆ ਫੋਨ ਰੱਖਤਾ ਕਹਿੰਦਾ ਲਵੀ ਆ ਫੋਨ ਪਿਆ ਇਹਦੇ ਵਿੱਚ ਸਾਰੇ ਫਰੂਪ ਨੇ ਹੁਣ ਉਹ ਫੋਨ ਸਾਡਾ ਪੁਲਿਸ ਥਾਣੇ ਦੇ ਵਿੱਚ ਆ ਉਹ ਫੋਨ ਦੇ ਵਿੱਚ ਵੀ ਫਰੂਪ ਨੇ ਸਾਰੇ ਸਾਡੇ ਕੋਲ ਵੀ ਨਹੀਂ ਹਾਂਜੀ ਹੁਣ ਸਾਨੂੰ ਤਾਂ ਬਸ ਇਹੀ ਆ ਵੀ ਇਹ ਮੈਡਮ ਬਚਣੀ ਚਾਹੀਦੀ ਤੇ ਕਾਰਵਾਈ ਪੂਰੇ ਸਟਾਫ ਤੇ ਹੋਣੀ ਚਾਹੀਦੀ ਆ ਜੀ ਜਦੋਂ ਮੈਡਮ ਇੱਥੇ ਆ ਤਾਂ ਹਾਜ਼ਰੀ ਕਿਵੇਂ ਲੱਗ ਸਕਦੀ ਆ ਮੈਡਮ ਦੀ ਇਹ ਸਕੂਲ ਦੇ ਵਿੱਚ ਨੇ ਜੀ ਇਹ ਸਰਕਾਰੀ ਸਕੂਲ ਆ ਜੀ ਇੱਥੇ ਜਟਾਣੇ ਦੇ ਵਿੱਚ ਸੀਨੀਅਰ ਸੈਕੰਡਰੀ ਸਰਕਾਰੀ ਸਕੂਲ